National Media ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਇੱਕ ਮਹਾਂਪੁਰਸ਼ ਦਾਨੀ ਨੇ, ਦੇਖੋ, ਰੋਜ਼ ਵਿਚਾਰਾ ਇਹ ਦਾਨ ਸਵੇਰੇ ਪੰਛੀਆਂ ਨੂੰ ਕੋਠੇ ਦੇ ਉੱਪਰ ਕਰਦਾ ਹੈ। ਕਿਸ ਚੀਜ਼ ਦਾ? ਦੇਖੋ, ਇੱਕ ਮਿੱਟੀ ਦਾ ਭਾਂਡਾ ਰੋਜ਼ ਸਾਫ਼ ਕਰਕੇ ਪਾਣੀ ਦਾ ਭਰ ਕੇ ਰੱਖਦਾ ਹੈ ਸਵੇਰੇ। ਔਰ ਨਾਲ ਹੀ ਦਿਖਾ ਰਿਹਾ ਤੁਹਾਨੂੰ ਆਪ ਜੀ ਨੂੰ ਕਿ ਆਹ ਦੇਖੋ, ਬਾਜਰਾ ਇੱਕ ਮੁੱਠੀ ਰੋਜ਼ ਕਹਿੰਦਾ ਮੈਂ ਰੋਜ਼ ਪਾਉਂਦਾ ਹਾਂ। ਕੁਛ ਆਹ ਰੋਟੀ ਦੇ ਟੁਕੜੇ ਵੀ ਪਏ ਹਨ, ਕੁਛ ਮੱਕੀ ਦੇ ਦਾਣੇ ਵੀ ਪਏ ਹਨ ਕਿ ਰੋਜ਼ ਤਰ੍ਹਾਂ ਤਰ੍ਹਾਂ ਦੇ ਦੂਰੋਂ ਦੂਰੋਂ ਪੰਛੀ ਆ ਕੇ ਸਵੇਰੇ ਸ਼ਾਮ ਇਹ ਚੁਗਦੇ ਹਨ ਅਤੇ ਪਾਣੀ ਪੀਂਦੇ ਹਨ। ਬੜਾ ਕਹਿੰਦਾ ਮੈਨੂੰ ਸਕੂਨ ਆਉਂਦਾ ਹੈ ਮੇਰੀ ਆਤਮਾ ਨੂੰ ਕਿ ਹਾਂ, ਅੱਜ ਮੈਂ ਕੁਛ ਕੀਤਾ ਹੈ। ਇਹਨਾਂ ਦਾ ਕਹਿਣਾ ਕਿ ਪੈਸੇ ਦਾ ਦਾਨ ਮਤ ਦੇਵੋ, ਕਿਉਂਕਿ ਪੈਸੇ ਦਾ ਕੋਈ ਗਲਤ ਉਪਯੋਗ ਵੀ ਕਰ ਲੈਂਦਾ ਹੈ, ਉਲਟਾ ਪਾਪਾਂ ਦੇ ਅਧਿਕਾਰੀ ਬਣ ਜਾਂਦੇ ਹਾਂ। ਇਸ ਤਰ੍ਹਾਂ ਦੇ ਦਾਨ, ਜਿਵੇਂ ਕੀੜਿਆਂ ਦੇ ਭੌ ਨੂੰ ਜਾ ਕੇ ਸਤਨਾਜਾ ਪਾ ਆਓ, ਤਾਂ ਇਸ ਤਰ੍ਹਾਂ ਬੇਜ਼ਬਾਨੇ ਡੰਗਰ ਪਸ਼ੂਆਂ ਨੂੰ ਕੱਖ ਕੰਡਾ ਪਾ ਦਿਓ। ਔਰ ਇਸ ਤਰ੍ਹਾਂ ਜੋ ਆਸਮਾਨੀ ਪੰਛੀ ਹਨ, ਇਸ ਤਰ੍ਹਾਂ ਚੋਗਾ ਵਗੈਰਾ, ਬਾਜਰਾ, ਮੱਕੀ ਵਗੈਰਾ, ਕੁਛ ਰੋਟੀ ਦੇ ਟੁਕੜੇ, ਪਾਣੀ ਭਰ ਕੇ ਰੱਖ ਦਿਓ, ਬੜਾ ਸਕੂਨ ਮਿਲਦਾ ਹੈ, ਇਹਨਾਂ ਦਾ ਕਹਿਣਾ ਹੈ। ਸੋ ਆਪ ਵੀ ਇਸ ਤਰ੍ਹਾਂ ਦੇ ਜੋ ਉਪਾਏ ਦਿਖਾ ਰਹੇ ਹਨ ਕਰੋ, ਤਾਂ ਕਿ ਆਤਮਾ ਨੂੰ ਸਕੂਨ ਮਿਲ ਸਕੇ। ਸੋ ਧੰਨਵਾਦ ਜੀ।